ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਲਓ ਜੀ, ਅੱਜ ਆਪਾਂ ਕਰਨੀ ਹੈ ਇਸ ਕਣਕ ਦੀ ਗੱਲ। ਤੇ ਪਹਿਲਾਂ ਵੀ ਇਹਦੀਆਂ ਦੋ ਵੀਡੀਓ ਆਈਆਂ, ਤੇ ਅੱਜ ਆਪਾਂ ਤੁਹਾਨੂੰ ਵਿਖਾਉਣੀ ਹੈ ਇਸ ਕਣਕ ਦੇ ਛਿੱਟੇ, ਤੇ ਕੀ ਕੁਛ ਇਹਦੇ 'ਚ ਪਾਇਆ ਸੀ ਤੇ ਕਿੰਨਾ ਕੁ ਥਾਂ ਇਹ, ਤੇ ਕਿੱਥੋਂ ਆਪਾਂ ਨੂੰ ਬੀਜ ਮਿਲਿਆ ਸੀ। ਵੈਸੇ ਤਾਂ ਪਿਛਲੇ ਵੀਡੀਓ 'ਚ ਦੱਸਿਆ, ਫਿਰ ਵੀ ਕੋਈ ਨਵਾਂ ਜਿਹੜਾ ਆਪਣਾ ਹੁੰਦਾ ਸਬਸਕ੍ਰਾਈਬਰ ਜਾਂ ਵਿਊਅਰ, ਉਹਨੂੰ ਪਤਾ ਲੱਗ ਜੂਗਾ। ਤੇ ਇਹ ਆਪਣੇ ਆਪ ਦੇ ਬੀਜੀ ਹੋਈ ਕਣਕ ਆ, ਉਦੋਂ ਇਹ ਆਪਾਂ ਸਾਰਾ ਕੁਝ ਦੱਸਾਂਗੇ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਬਈ ਇਹ ਕਣਕ ਦੀਆਂ ਵੀਡੀਓ ਪਹਿਲਾਂ ਵੀ ਆਈਆਂ, ਜੇ ਕਿਸੇ ਭਰਾ ਨੇ ਦੇਖੀਆਂ ਹੋਈਆਂ ਤਾਂ ਠੀਕ ਹੈ, ਨਹੀਂ ਤਾਂ ਅੱਜ ਫੇਰ ਇਹਦੀ ਵੀਡੀਓ ਆਈ ਹੈ। ਤੇ ਜਦੋਂ ਇਹਦੀ ਇਹ ਤੋਂ ਪਹਿਲਾਂ ਵੀਡੀਓ ਆਈ ਸੀ, ਉਦੋਂ ਇਹ ਕਣਕ ਨਿਸਰਦੀ ਸੀ ਅਜੇ, ਤੇ ਕੁਛ ਨਿਸਰੀ ਸੀ, ਕੁਛ ਰਹਿੰਦੀ ਸੀ। ਤੇ ਅੱਜ ਜਿਹੜੀ ਹੈਗੀ ਹੈ ਵੀਡੀਓ, ਇਹ ਛਿੱਟਾ ਪੂਰਾ ਨਿਸਰਿਆ ਹੋਇਆ ਤੇ ਛਿੱਟਿਆਂ 'ਚ ਦਾਣੇ ਬਣ ਰਹੇ ਹੈ। ਅਜੇ ਤੱਕ ਪੂਰੇ ਦਾਣੇ ਬਣੇ ਨਹੀਂ। ਮੈਂ ਤੁਹਾਡੇ ਕੋਲੇ ਕਹਿ ਦਿਆਂ ਵੀ ਇਹ ਤਾਂ ਪੂਰੇ ਦਾਣੇ ਬਣੇ ਪਏ, ਜਾਂ ਇਹ ਕਣਕ ਥੋੜ੍ਹੇ ਜਿਹੇ ਬੀਜ ਜਿਹੜੇ ਮੈਥੋਂ ਲੇਟ ਲੱਗੇ, ਜਿਹੜੇ ਕਰਕੇ ਥੋੜ੍ਹੀ ਜਿਹੀ ਲੇਟ ਹੋ ਗਈ। ਤੇ ਇਹ ਕਣਕ ਦਾ ਬੀਜ ਆਪਾਂ ਨੂੰ ਮਿਲਿਆ ਸੀਗਾ ਬਾਈ ਜੀ ਕਣਕ 'ਚੋਂ ਹੀ, ਕਣਕ 'ਚੋਂ ਹੀ ਆਪਾਂ ਨੂੰ ਦੋ ਛਿੱਟੇ ਥਿਆਏ ਸੀ ਤੇ ਆਪਾਂ ਉਹ ਤੋੜ ਲਏ ਸੀ ਲਹਿਦਾ, ਕਿਉਂਕਿ ਆਪਾਂ ਨੂੰ ਨਾ ਇਹਨਾਂ ਕੰਮਾਂ ਦਾ ਸ਼ੌਂਕ ਆ। ਤੇ ਦੋ ਛਿੱਟੇ ਤੋੜੇ ਸੀ, ਗਿੱਠ ਤੋਂ ਵੱਡਾ ਛਿੱਟਾ ਸੀ ਇਹ, ਤੇ ਉਹਦਾ ਬੀਜ ਬਣਾ ਕੇ ਰੱਖਿਆ ਸੀ। ਤੇ ਬੀਜ ਬਣਾ ਕੇ ਰੱਖਿਆ ਜਦੋਂ ਇੱਕ ਡੱਬੀ 'ਚ ਪਾ ਕੇ ਰੱਖਤਾ ਸੀ ਵੀ ਰਲ ਨਾ ਜਾਏ ਕਿਸੇ ਹੋਰ ਨਾਲ। ਉੱਤੇ ਸਭ ਕੁਛ ਲਿਖਿਆ ਇਹਦੇ, ਕਿੰਨੇ ਦਾਣੇ ਸੀ ਛਿੱਟੇ 'ਚ। ਤੇ ਲਾਉਣ ਲੱਗਿਆ ਤਾਂ ਥੋੜ੍ਹਾ ਜਿਹਾ ਲੇਟ ਹੋ ਗਿਆ ਕੰਮ, ਵੀ ਜੇ ਤੂੰ ਹਫ਼ਤਾ ਦਸ ਦਿਨ ਪਹਿਲਾਂ ਲੱਗਿਆ ਹੁੰਦਾ, ਦੂਜੀ ਕਣਕ ਜਦੋਂ ਬੀਜੀ ਉਹਦੇ ਨਾਲ ਹੀ ਹੁੰਦਾ ਤਾਂ ਬਾਹਲਾ ਵਧੀਆ ਸੀ। ਤੇ ਹੁਣ ਥੋੜ੍ਹਾ ਲੇਟ ਹੋ ਗਿਆ, ਪਰ ਫਿਰ ਵੀ ਕਣਕ ਬਹੁਤ ਵਧੀਆ। ਬਈ ਇਹ ਗਿੱਠ ਗਿੱਠ ਦੇ ਛਿੱਟੇ ਆ ਤੇ ਚੌਦਾਂ ਚੌਦਾਂ ਕੰਡੀਆਂ ਇਹਦੇ 'ਚ, ਇੱਕ ਛਿੱਟੇ 'ਚ। ਤੇ ਝਾੜ ਦਾ ਤਾਂ ਪਤਾ ਨਹੀਂ ਕੀ ਬਣੂਗਾ, ਕੀ ਨਿਕਲੂਗਾ, ਮੈਂ ਤੁਹਾਨੂੰ ਦੱਸੀ ਜਾਵਾਂ ਵੀ ਇੰਨਾ ਨਿਕਲੂ, ਤੇ ਇਹ ਤਾਂ ਟਾਈਮ ਹੀ ਦੱਸੂਗਾ। ਆਹ ਕੰਡੀਆਂ ਮੈਂ ਗਿਣੀਆਂ ਸੀ ਛਿੱਟਿਆਂ 'ਚ ਕਿੰਨੀਆਂ, ਚੌਦਾਂ ਚੌਦਾਂ ਹੈਗੀਆਂ ਬਈ, ਚੌਦਾਂ ਤੋਂ ਉੱਤੇ ਇੱਕ ਜਿਹੜੀ ਜਮਾਂ ਸਿਰੇ ਵਾਲੀ ਹੁੰਦੀ ਹੈ। ਤੇ ਬਾਕੀ ਇੱਕ ਗੱਲ ਹੋਰ, ਇਹ ਵੱਟਾਂ 'ਤੇ ਲਾਈ ਹੈ ਤੇ ਇਹਦੇ ਵਿੱਚ ਡਾਈ ਜਮਾਂ ਹੀ ਨਹੀਂ ਪਾਈ, ਬਿਲਕੁਲ ਹੀ ਨਹੀਂ ਪਾਈ ਡਾਈ। ਜੇ ਸ਼ਾਇਦ ਡਾਈ ਪੈ ਜਾਂਦੀ ਤਾਂ ਹੋਰ ਵੀ ਵਧੀਆ ਹੋਣਾ ਸੀ, ਕਿਉਂਕਿ ਇਹ ਥੋੜ੍ਹੀ ਜਿਹੀ ਕਾਹਲ 'ਚ ਲੱਗੀ ਵੱਟਾਂ ਪਾ ਕੇ, ਤੇ ਬੀਜ ਨੱਪ ਕੇ ਦਵਾ ਦਾ ਪਾਣੀ ਲਾਉਣਾ ਸੀਗਾ, ਵਾਰੀ ਸੀਗੀ, ਤਾਂ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਿਆ ਕੰਮ। ਤੇ ਕਣਕ ਬਹੁਤ ਵਧੀਆ। ਤੇ ਇਹਦੇ ਨਾਲ ਹੀ ਇੱਕ ਪਾਸੇ ਹੋਰ ਕਣਕ ਆ, ਉਹ ਕਣਕ ਦੇ ਵੀ ਮੈਂ ਛਿੱਟੇ ਤੋੜੇ ਸੀ। ਆ ਇੱਧਰਲੇ ਪਾਸੇ ਖੜ੍ਹੀ ਜਿਹੜੀ ਛੋਟੀ ਕਣਕ ਦੀਂਦੀ ਆ ਉਦੋਂ, ਇਹ ਵੀ ਛਿੱਟੇ ਤੋੜੇ ਸੀ। ਇਹਦੇ ਵੀ ਸੀਗੇ ਸੌ ਦਾਣੇ ਇੱਕ ਛਿੱਟੇ 'ਚ, ਅਤੇ ਇਹ ਵੀ ਆਪਾਂ ਰੱਖੇ ਸੀ, ਇਹ ਵੀ ਲਾਏ ਆ। ਪਤਾ ਲੱਗ ਜੂ ਹੁਣ ਕੀ ਬਣਦਾ, ਕੀ ਝਾੜ ਦਿੰਦੀ ਹੈ। ਬਾਕੀ ਵੱਟਾਂ 'ਤੇ ਹੈਗੀ ਹੈ ਥਾਂ, ਇਹ ਹੈਗਾ ਬਾਈ ਜੀ ਚਾਰ ਕੁ ਵੱਟਾਂ ਹੈ, ਅਤੇ ਵੈਸੇ ਆਪਾਂ ਮਿਣਿਆ ਹੈ ਨਹੀਂ ਗਾ, ਕਿਸੇ ਦਿਨ ਮਿਣਾਂਗੇ ਪਤਾ ਲੱਗ ਜੂ ਕਿੰਨਾ। ਅਤੇ ਛਿੱਟੇ ਤੁਹਾਨੂੰ ਇੱਥੋਂ ਵੀ ਦੀਂਹਦੇ ਹੋਣਗੇ ਕਿੱਡੇ ਕਿੱਡੇ ਛਿੱਟੇ ਆ, ਮੁੜੇ ਪਏ ਆ ਛਿੱਟੇ। ਛਿੱਟੇ ਬਹੁਤ ਕਾਇਮ ਆ, ਵੱਡੇ ਵੱਡੇ ਛਿੱਟੇ ਆ। ਝਾੜ ਦਾ ਪਤਾ ਲੱਗੂਗਾ ਜਦੋਂ ਆਪਾਂ ਵੱਢਾਂਗੇ ਇਹਨੂੰ। ਅਤੇ ਬੀਜ ਦਾ ਕੋਈ ਆਪਾਂ ਨੂੰ ਪਤਾ ਨਹੀਂ ਕਿਹੜਾ ਇਹ, ਮੈਂ ਤੁਹਾਨੂੰ ਬੀਜ ਕਹਿ ਦਿਆਂ, ਬੀਜ ਦਾ ਕੋਈ ਪਤਾ ਨਹੀਂ। ਇਹ ਕਹਿਰਾ ਕਹਿਰਾ ਛਿੱਟਾ ਸੀ ਸੀਗਾ ਇਹ ਕਣਕ ਦੇ ਵਿੱਚ। ਮੈਂ ਇਹ ਤਾਂ ਹੀ ਵੱਟਾਂ 'ਤੇ ਲਾਇਆ, ਮੈਂ ਕਿਹਾ ਵੇਖੀਏ ਵੀ ਇਹ ਫੋਟ ਕਰਦੀ ਹੈ ਜਾਂ ਵੀ ਸਿੰਗਲ ਸਿੰਗਲ ਛਿੱਟਾ ਹੀ ਰਹੂਗਾ। ਪਰ ਨਹੀਂ ਬਈ ਯਾਰ, ਬਹੁਤ ਫੋਟ ਕੀਤੀ ਹੈ, ਦੱਬ ਕੇ ਫੋਟ ਕੀਤੀ ਹੈ। ਆਹ ਦੇਖੋ ਕਿੰਨੀ ਹਵਾ ਵਗਦੀ ਹੈ, ਕੋਈ ਡਿੱਗੀ ਨਹੀਂ ਇਹ। ਅਤੇ ਵੱਟਾਂ ਵੀ ਆਪਾਂ ਹੱਥ ਨਾਲ ਪਾ ਕੇ ਲਾਈਆਂ ਸੀ ਅਤੇ ਕੋਈ ਡਿੱਗੀ ਨਹੀਂ ਗੀ। ਅਤੇ ਨਾੜ ਇਹਦਾ ਅੰਗੂਠੇ ਵਰਗਾ ਬਾਈ ਜੀ, ਨਾੜ ਬਹੁਤ ਮੋਟਾ ਹੈ, ਆਮ ਕਣਕਾਂ ਨਾਲੋਂ ਬਹੁਤ ਜ਼ਿਆਦਾ ਮੋਟਾ ਨਾੜ ਹੈ ਇਹਦਾ। ਅਤੇ ਫੋਟ ਵੀ ਇਹਨੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਵੀ ਫੋਟਾਂ ਕੀਤੀਆਂ ਇੱਕ ਦਾਣੇ ਨੇ, ਅਤੇ ਇੰਨੀ ਫੋਟ ਹੈ। ਅਤੇ ਬਾਕੀ ਪਤਾ ਲੱਗ ਜੂਗਾ। ਇਹ ਵੀਡੀਓ ਆਪਾਂ ਤਾਂ ਬਣਾਈ ਸੀ ਕਿਉਂਕਿ ਆਪਾਂ ਪਹਿਲਾਂ ਵੀ ਛੋਟੀ ਜਿਹੀ ਦੀ ਵੀ ਬਣਾਈ ਸੀ, ਫੋਟ ਕੀਤੀ ਸੀ ਉਦੋਂ ਵੀ ਬਣਾਈ ਹੈ, ਜਦੋਂ ਅੱਧੀ ਕੁ ਨਿਸਰੀ ਸੀ ਉਦੋਂ ਵੀ ਬਣਾਈ ਸੀ। ਹੁਣ ਇਹ ਪੂਰੀ ਨਿਸਰੀ ਹੈ ਅਤੇ ਛਿੱਟੇ ਪਾਣੀ ਪੂਰੇ ਵਧੀਆ ਬਣ ਗਏ ਅਤੇ ਦਾਣੇ ਹਜੇ ਪੂਰੇ ਬਣੇ ਨਹੀਂ। ਅਤੇ ਇੱਕ ਵੀਡੀਓ ਇਹ ਬਣਾਈ ਹੈ। ਇਸ ਤੋਂ ਬਾਅਦ ਜਦੋਂ ਦਾਣੇ ਪੱਕ ਗਏ ਉਦੋਂ ਆਪਾਂ ਬਣਾਵਾਂਗੇ ਕਿੰਨੇ ਦਾਣੇ ਇਹਦੇ ਛਿੱਟੇ 'ਚ। ਪਿਛਲੇ ਸਾਲ ਸੀਗੇ ਇੱਕ ਸੌ ਚੌਵੀ ਦਾਣੇ ਅਤੇ ਐਤਕੀ ਲੱਗੂ ਪਤਾ ਕਿੰਨੇ ਦਾਣੇ ਹੈ। ਬਾਕੀ ਇੱਕ ਗੱਲ ਹੋਰ ਹੈ, ਜੇ ਆਪਾਂ ਡਾਈ ਪਾਈ ਹੁੰਦੀ ਤਾਂ ਸ਼ਾਇਦ ਰਿਜ਼ਲਟ ਕੁਛ ਇੱਦੋਂ ਵਧੀਆ ਹੁੰਦਾ। ਅਤੇ ਯੂਰੀਆ ਵੀ ਇਹਦੇ 'ਚ ਨਾ ਮਾਤਰ ਹੀ ਪਈ ਆ, ਕਿਉਂਕਿ ਸਰ੍ਹੋਂ ਸੀਗੀ, ਸਰ੍ਹੋਂ ਦਾ ਵਾਹਣ 'ਚ ਇਹ ਇੱਕ ਪਾਸੇ ਬੀਜੀ ਹੈ ਅਤੇ ਸਰ੍ਹੋਂ ਨੂੰ ਜ਼ਿਆਦਾ ਰੇਹ ਪਾਈ ਨਹੀਂ, ਇੱਕ ਵਾਰੀ ਰੇਹ ਪਾਈ ਹੈ ਸਰ੍ਹੋਂ ਨੂੰ ਅਤੇ ਉਦੋਂ ਹੀ ਇਹਨੂੰ ਪਾਈ ਹੈ। ਅਤੇ ਬਾਕੀ ਇੱਕ ਹੀ ਸਪਰੇਅ ਹੋਈ ਇਹਦੇ 'ਤੇ, ਹੋਰ ਕੋਈ ਸਪਰੇਅ ਵੀ ਨਹੀਂ ਹੋਈ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।